ਸੁਖਬੀਰ ਜੀ ਦੇ ਫਾਰਮ ਦੇ ਵਿੱਚ ਵੀ ਮੇਰੇ ਖਿਆਲ ਗੇੜੇ ਗੂੜੇ ਮਾਰਦੇ ਰਹਿੰਦੇ ਤੁਸੀਂ। ਉਹਨਾਂ ਨੂੰ ਬੜਾ ਸ਼ੌਂਕ, ਉਹਨਾਂ ਦੇ ਵੀ ਬੜੇ ਨਿਰਾਲੇ ਨੇ।
ਹਾਂਜੀ, ਬਹੁਤ ਸ਼ੌਂਕ ਆ ਜੀ। He has one of the best horses. Horses the breed ਬਹੁਤ ਉਹਨਾਂ ਦੀਆਂ ਟੌਪ ਕਲਾਸ ਦੀਆਂ, ਜਿਪਸੀ ਘੋੜੇ ਉਹਨਾਂ ਕੋਲੇ। ਉਹਨਾਂ ਕੋਲੇ ਕੁੱਕੜ ਬਹੁਤ ਤਰ੍ਹਾਂ ਦੇ ਆ, ਪੀਕੋਕਸ ਆ ਉਹਨਾਂ ਕੋਲੇ।
ਹੂੰ
ਉਹਨਾਂ ਨੂੰ ਨੇਚਰ ਨਾਲ ਬਹੁਤ ਆ ਜੀ। ਹੁਣ ਤੁਸੀਂ ਬਾਦਲ ਕੋਠੀ ਜਾਓਗੇ ਤਾਂ ਮਤਲਬ ਕਿ ਗਰੀਨਰੀ ਗਰੀਨਰੀ ਦਿਖੂਗੀ ਜੀ।
ਹੂੰ ਗਿਆ ਮੈਂ।
ਹਾਂ, ਤੁਸੀਂ ਚਲੋ ਗਏ ਹੋ, ਹੋਰ ਕੁਝ ਵੀ ਨਹੀਂ ਦਿਖਣਾ।
ਹੂੰ
ਬਹੁਤ ਪਿਆਰਾ ਜੀ।
ਹੂੰ
ਸੁਬਾਹ ਉੱਠਦੇ ਸਾਰ, ਨਹਾਉਂਦੇ ਸਾਰ ਪਹਿਲਾਂ ਆਪਦੇ ਜਾਨਵਰਾਂ ਦਾ ਗੇੜਾ ਇੱਕ ਕੱਢਣਗੇ। ਭਲਾ ਜੀ ਉਹ ਪੋਲੀਟੀਸ਼ਨ ਹੋਣ, ਆਪਦੀ ਫੈਮਿਲੀ ਨੂੰ ਤਾਂ ਟਾਈਮ ਦੇਣਾ ਹੀ ਹੈ ਨਾ ਜੀ।
ਹੂੰ
ਹੁਣ ਬੰਦਾ ਅਗਰ ਆਪਦਾ ਘੰਟਾ ਵੀ ਆਪਦੇ ਪਰਿਵਾਰ ਨੂੰ ਨਾ ਦੇਵੇ ਜਾਂ ਆਪਦੇ ਨੇਚਰ ਨੂੰ ਨਾ ਦੇਵੇ ਤਾਂ।
ਡੌਗਸ ਰੱਖਣ ਦਾ ਤੁਹਾਨੂੰ ਵੀ ਬੜਾ ਸ਼ੌਂਕ ਆ।
ਹਾਂ, ਡੌਗਸ ਦਾ ਮੈਨੂੰ ਵੀ ਬਹੁਤ ਸ਼ੌਂਕ ਆ ਜੀ। ਮੈਂ ਪਿੱਛੇ ਜੇ 2-3 ਡੌਗਸ ਸੁਖਬੀਰ ਤਾਇਆ ਜੀ ਨੂੰ ਵੀ ਦਵਾਏ ਸੀਗੇ।
ਅੱਛਾ, ਉਹਨਾਂ ਨੂੰ ਵੀ ਹੈਗਾ ਸ਼ੌਂਕ?
ਬਹੁਤ ਸ਼ੌਂਕ ਆ ਜੀ ਟੋਏ ਪੂਡਲਸ ਅਤੇ ਸਟੈਂਡਰਡ ਪੂਡਲਸ ਦਾ ਬਹੁਤ। ਇੱਕ ਟੋਏ ਪੂਡਲ ਇੱਕ ਬਰੀਡ ਆ ਜਿਹੜਾ 3 ਕਿਲੋ weight ਹੁੰਦਾ, ਉਹ ਛੋਟੇ ਜਿਹੇ ਹੁੰਦੇ ਆ, ਟੈਡੀ ਜਿਹੇ ਜਿਵੇਂ।
ਉਹ ਤਾਂ ਮਹਿੰਗਾ ਹੀ ਬੜਾ, ਲੱਖ 1.5 ਲੱਖ ਦਾ ਆਉਂਦਾ ਮੇਰੇ ਖਿਆਲ।
ਹਾਂ, ਕਾਫੀ ਐਕਸਪੈਂਸਿਵ ਆ ਜੀ।
ਹਾਂ, ਅੱਛਾ, ਉਹਨਾਂ ਨੇ ਉਹ ਡੌਗਸ ਰੱਖੇ ਹੋਏ ਆ।
ਹਾਂ, ਡੌਗਸ ਰੱਖੇ ਜੀ, ਮਤਲਬ ਉਹ ਬਹੁਤ ਫਰੈਂਡਲੀ ਡੌਗਸ ਆ, ਕੋਈ ਵੱਢਣ ਵੁੱਢਣ ਵਾਲੇ ਤਾਂ ਨਹੀਂ ਰੱਖੇ, ਮਤਲਬ ਕਿ ਫਰੈਂਡਲੀ ਡੌਗਸ ਆ।
ਹੂੰ ਘੋੜੇ ਵੀ ਉਹਨਾਂ ਨੇ ਖਾਸੇ ਮਹਿੰਗੇ ਰੱਖੇ ਹੋਏ ਆ।
ਹਾਂਜੀ, ਸਾਰੇ ਮੋਸਟਲੀ।
ਸਾਡਾ ਕੋਈ ਖਾਸ ਸੀਗਾ, ਉਹ ਉਹਨਾਂ ਕੋਲ ਹੀ ਜਾਂਦੇ ਨੇ। ਉਹ ਉਹਨਾਂ ਨੇ ਦੱਸਿਆ ਸੀਗਾ ਵੀ ਹਾਂ, ਕਾਫੀ ਮਹਿੰਗੇ ਮਹਿੰਗੇ ਰੱਖੇ ਆ।
ਅੱਛਾ, ਹਾਂ, ਇੰਪੋਰਟਡ ਸਾਰੇ ਬਾਹਰਲੀ ਐਕਸਪੋਰਟਡ ਹੋਰਸਿਸ ਆ।
ਹੂੰ ਹੂੰ
ਬਹੁਤ ਚੰਗੀ ਬਰੀਡ ਆ। ਮੈਨੂੰ ਹੋਰਸਿਸ ਦੀ ਇੰਨੀ ਨੌਲੇਜ ਨਹੀਂ, ਬਟ ਜਿੰਨੀ ਕੁ ਮੈਨੂੰ ਜੋ ਸੁਣਨ 'ਤੇ ਆਉਂਦਾ, ਕਾਫੀ ਉਹਨਾਂ ਦੇ ਜਿੱਤਦੇ ਵੀ ਰਹੇ ਆ ਘੋੜੇ, ਕਾਫੀ ਬਾਹਰਲੇ ਵੀ ਆ, ਜਿਪਸੀ ਘੋੜੇ ਵੀ ਜਿਹੜੇ ਛੋਟੇ ਛੋਟੇ ਮਿਨੀਏਚਰ ਹੋਰਸਿਸ ਕਹਿ ਦਿੰਦੇ ਜਿਹਨਾਂ ਨੂੰ।
ਹੂੰ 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 ਤੁਹਾਡਾ ਸ਼ੌਂਕ ਵੈਸੇ ਕੀ ਆ?
ਮੇਰਾ ਸ਼ੌਂਕ ਜੀ, ਅਗਰ ਤੁਸੀਂ ਗੱਲ ਕਰੋ, ਅਗਰ ਮੈਂ ਜਿਵੇਂ ਬਾਹਰ ਰਹਿੰਦਾ ਹੈਗਾ, ਮੈਨੂੰ ਜੀ ਸ਼ੌਂਕ ਇੱਕ ਕ੍ਰਿਕਟ ਖੇਡਣ ਦਾ ਬਹੁਤ ਆ ਅਤੇ ਇੱਕ ਜੀ ਜਦੋਂ ਮੈਂ ਫਰੀ ਟਾਈਮ ਹੋਵਾਂ ਮੈਨੂੰ ਗੋਲਫ ਖੇਡਣ ਦਾ ਬਹੁਤ ਸ਼ੌਂਕ ਆ।
ਹੂੰ
ਗੋਲਫ ਖੇਡ ਲਈਦੀ ਆ। ਅਤੇ ਬਾਕੀ ਤੁਸੀਂ ਅਗਰ ਮੈਂ ਮੁਕਤਸਰ ਆ ਜਾਂ, ਮੈਨੂੰ ਸ਼ੌਂਕ ਹੈਗਾ ਕਿ ਆਪਦੇ ਖੇਤ ਜਾਵਾਂ। ਟਰੈਕਟਰ ਮੈਨੂੰ ਖੁਦ ਵੀ ਚਲਾਉਣਾ ਆਉਂਦਾ ਜੀ ਇੰਨੀ ਛੋਟੀ ਉਮਰ 'ਤੇ।
ਅੱਛਾ।
ਅਤੇ ਵਾਹੀ ਤਾਂ ਨਹੀਂ ਚਲੋ ਕੀਤੀ, ਬਟ ਊਂ ਗੇੜਾ ਕੱਢੀ ਦਾ ਹੈਗਾ, ਆਪਦੇ ਸਾਰੇ ਮਜ਼ਦੂਰਾਂ ਨੂੰ ਦੇਖੀਦਾ ਹੈਗਾ ਕਿਵੇਂ ਹਾਲ ਚੱਲ ਰਿਹਾ ਹੈਗਾ।
ਹੂੰ ਹੂੰ
ਅਤੇ ਪੋਲੀਟਿਕਸ ਦਾ ਤਾਂ ਚਲੋ ਸ਼ੌਂਕ ਹੈਗਾ ਹੀ ਆ। ਅਗਰ ਮੈਂ ਮੁਕਤਸਰ ਆਉਂਦਾ ਹੈਗਾ, ਮੁਕਤਸਰ ਹੁੰਦਾ, ਅਲੱਗ ਅਲੱਗ ਐਕਟੀਵਿਟੀਜ਼ ਕਰੀਦੀਆਂ।
ਹੂੰ ਕਬੱਡੀ ਦਾ ਨਹੀਂ ਸ਼ੌਂਕ?
ਨਹੀਂ ਜੀ, ਕਬੱਡੀ ਦਾ ਸ਼ੌਂਕ।
ਬਾਕੀ ਇਹ ਗੱਲ ਆ, ਸੁਖਬੀਰ ਜੀ ਨੇ ਕਬੱਡੀ ਨੂੰ ਵੀ ਬਹੁਤ ਪ੍ਰਮੋਟ ਕੀਤਾ।
ਹਾਂਜੀ, ਜਦੋਂ ਗਵਰਨਮੈਂਟ ਬਣੀ ਹੈ ਜੀ, ਇੰਟਰਨੈਸ਼ਨਲ ਸ਼ਾਹਰੁਖ ਖਾਨ ਵਰਗੇ ਆਉਂਦੇ ਹੁੰਦੇ ਸੀ ਕਬੱਡੀ ਮੈਚਿਸ ਦੇਖਣ।
ਹੂੰ ਹੂੰ
ਕਬੱਡੀ ਜੀ ਉਦੋਂ ਹੀ ਹੋਇਆ ਜਦੋਂ ਇੰਟਰਨੈਸ਼ਨਲ ਕਬੱਡੀ ਖਿਡਾਉਂਦੇ ਹੁੰਦੇ ਸੀ, ਗਵਰਨਮੈਂਟ ਸੀ।
ਹੂੰ
ਸਾਰਾ ਕੁਝ ਖਤਮ ਹੋ ਗਿਆ ਜੀ।
ਲੋਕਾਂ ਦੀ ਰੱਗ ਨਹੀਂ ਫੜੀ, ਲੱਗਦਾ ਨਾ ਗਲਤੀਆਂ ਹੋਈਆਂ।
ਕੁਛ ਤਾਂ ਗਲਤੀਆਂ ਹੋਈਆਂ ਹੋਣਗੀਆਂ ਜੀ, ਮੈਂ ਐਵੇਂ ਵੀ ਨਹੀਂ ਕਹਿੰਦਾ ਬਹੁਤ ਗਲਤੀਆਂ ਹੋਈਆਂ। ਇੱਕ ਚੀਜ਼ ਦੱਸਾਂ ਜੀ, if you are in power, ਤੁਹਾਡੇ ਤੋਂ ਗਲਤੀਆਂ ਹੋਣਗੀਆਂ ਹੀ ਹੋਣਗੀਆਂ।
ਹੂੰ
ਅਗਰ ਤੁਸੀਂ ਪਰਿਵਾਰ ਦੇ ਵੀ ਮੁਖੀ ਹੋ ਨਾ ਜੀ, ਤੁਹਾਡੇ ਤੋਂ ਐਵੇਂ ਨਹੀਂ ਹੋ ਸਕਦਾ, ਬੰਦਾ 100% ਕਦੇ ਸਹੀ ਹੋ ਹੀ ਨਹੀਂ ਸਕਦਾ।
ਹੂੰ
ਅਗਰ ਮੇਰਾ ਪਰਿਵਾਰ ਦਾ ਮੁਖੀ ਮੇਰਾ ਦਾਦਾ ਨਾ, ਉਸ ਤੋਂ ਵੀ ਕੋਈ ਗਲਤੀ ਹੋ ਸਕਦੀ ਹੈ।
ਹੂੰ
ਤੇ ਜੀ ਇਹ ਤਾਂ ਸੂਬੇ ਦਾ ਮੁਖੀ ਸੀਗੇ, ਕਿਉਂ ਨਹੀਂ ਗਲਤੀਆਂ ਹੋ ਸਕਦੀਆਂ ਜੀ?
ਹੂੰ
ਇਨਸਾਨ ਹੀ ਆ, ਉਹ ਕਿਹੜਾ ਪੇਟੋਂ ਮੁੱਖ ਮੰਤਰੀ ਬਣੇ ਸੀਗੇ?
ਹੂੰ।
ਗਲਤੀਆਂ ਬੰਦਿਆਂ ਤੋਂ ਹੀ ਹੋਣਗੀਆਂ ਜੀ। ਕੀ ਹੋ ਗਿਆ? ਗਲਤੀਆਂ ਬੰਦਾ ਗਿਣ ਲੂਗਾ। ਇੱਕ ਅਗਰ 100 ਬੰਦੇ ਨੇ ਚੱਜ ਦੇ ਕੰਮ ਕੀਤੇ ਹੋਣਗੇ ਤੇ ਇੱਕ ਗਲਤੀ ਕਰ ਲੇ, 99 100 ਬੰਦਾ ਕੰਮ ਭੁੱਲ ਜੂ ਤੇ ਇੱਕ ਗਲਤੀ ਨੂੰ ਗਿਣੂਗਾ।
ਤੁਸੀਂ ਇੱਕ ਗੱਲ ਕਹੀ, ਬੇਅਦਬੀ ਦਾ ਨੈਰੇਟਿਵ ਸਿਰਜਿਆ ਗਿਆ, ਪਰ ਬੇਅਦਬੀ ਦਾ ਨੈਰੇਟਿਵ ਤਾਂ ਸਿਰਜਿਆ ਗਿਆ, ਪਰ ਆਪਾਂ ਉਸੇ ਟਾਈਮ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਹਨਾਂ ਨੂੰ ਫੜ ਕੇ, ਜੇ ਗਲੋਂ ਫੜ ਕੇ ਅੰਦਰ ਦਿੱਤਾ ਹੁੰਦਾ, ਜੇ ਉਸ ਸਮੇਂ ਫੜ ਕੇ ਅੰਦਰ ਦਿੱਤਾ ਹੁੰਦਾ, ਜੇਲ੍ਹਾਂ ਦੇ ਵਿੱਚ ਦਿੱਤਾ ਹੁੰਦਾ, ਤੇ ਲੋਕਾਂ ਨੇ ਸਹੀ ਵੋਟ ਪਾ ਦੇਣੀ ਸੀ ਤੁਹਾਨੂੰ?
ਨਹੀਂ, ਮੈਨੂੰ ਉਸ ਬਾਰੇ ਇੰਨਾ ਪਤਾ ਨਹੀਂ ਜੀ, ਮੈਨੂੰ ਤਾਂ ਬੇਅਦਬੀ ਦਾ ਪਤਾ ਸੀਗਾ, ਉੱਪਰ ਉੱਪਰ ਪਤਾ। ਮੈਂ ਉਦੋਂ 11 ਕੁ ਸਾਲ ਉਮਰ ਸੀ, ਉਸ ਦੇ ਉੱਤੇ ਮੈਂ ਕਮੈਂਟ ਨਹੀਂ ਕਰ ਸਕਦਾ ਜੀ।
ਹੂੰ ਹੂੰ
ਤਾਂ ਹੁਣ ਮੈਂ ਕਮੈਂਟ ਕੁਝ ਗਲਤ ਕਰਦਾ ਤੇ ਬਿਆਨ ਕੁਝ ਹੋਰ ਨਿਕਲੇ, ਉਹ ਫਿਰ ਮੈਂ ਹੀ ਕੰਟਰੋਵਰਸੀ 'ਤੇ ਪੈ ਜਾਊਂਗਾ ਜੀ।
ਹੂੰ। ਕਿਉਂਕਿ ਮੈਂ ਨਾ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਅਖੀਰਲੀ ਇੰਟਰਵਿਊ ਸੁਣਦਾ ਪਿਆ ਸੀ, ਉਹ ਕਹਿੰਦੇ ਸੀਗੇ ਵੀ ਮੈਂ ਹੁਣ ਬੱਚੇ ਜੋ ਕਰਦੇ ਆ ਉਹਨਾਂ ਨੂੰ ਮੈਂ ਕੋਈ ਸਲਾਹ ਨਹੀਂ ਦਿੰਦਾ, ਉਹਨਾਂ ਨੂੰ ਮੈਂ ਕੁਛ ਨਹੀਂ ਕਹਿੰਦਾ ਵੀ ਕਿਉਂਕਿ ਉਹ ਵੱਡੇ ਨੇ, ਉਹ ਆਪ ਜੋ ਚਾਹਣ ਉਹ ਕਰ ਸਕਦੇ ਨੇ। ਮਤਲਬ ਸਾਰੇ ਰੋਡ ਮੈਪ ਹੁਣ ਉਹੀ ਬਣਾਉਂਦੇ ਨੇ। ਮਤਲਬ ਉਹਨਾਂ ਦਾ ਸਿੱਧਾ ਕਹਿਣਾ ਸੀ ਵੀ ਸੁਖਬੀਰ ਸਿੰਘ ਬਾਦਲ ਹੀ ਆ, ਹੁਣ ਉਹੀ ਪਾਰਟੀ ਚਲਾਉਂਦੇ, ਉਹੀ ਸਭ ਕੁਝ ਦੇਖਦੇ ਆ, ਮੈਂ ਜ਼ਿਆਦਾ ਇੰਟਰਫੇਰੈਂਸ ਨਹੀਂ ਕਰਦਾ ਇਸ ਦੇ ਵਿੱਚ।
ਨਹੀਂ ਜੀ, ਇਹ ਜਿਹੀ ਕੋਈ ਗੱਲ ਨਹੀਂ ਹੁੰਦੀ। ਜਦੋਂ ਪਿਤਾ ਦਾ ਸਹਾਰਾ ਹੁੰਦਾ ਨਾ ਜੀ, ਪਿਤਾ ਤੁਹਾਡਾ ਬੈਸਟ ਫਰੈਂਡ ਵੀ ਹੁੰਦਾ ਅਤੇ ਸਭ ਤੋਂ ਬੈਸਟ ਟੀਚਰ ਵੀ ਹੁੰਦਾ।
ਹੂੰ ਹੂੰ ਹੂੰ
ਅਤੇ ਬਾਦਲ ਸਾਹਿਬ ਜੀ ਤਾਂ ਜਿਵੇਂ ਲੋਕ ਕਹਿੰਦੇ ਆ, he was a institute of politics.
ਹੂੰ
ਦਾਸ ਅਤੇ ਪਾਸ਼ ਦੀ ਜੋੜੀ ਇਹ ਜਿਹੀ ਸੀ ਕਿ ਪੋਲੀਟਿਕਸ ਉਹਨਾਂ ਤੋਂ ਵੱਧ ਕੋਈ ਮੈਨੂੰ ਲੱਗਦਾ ਜਾਣ ਨਹੀਂ ਸਕਦਾ।
ਹੂੰ। ਜਾਣ ਨਹੀਂ ਸਕਦਾ।
ਜਿਹੜੇ ਪ੍ਰਾਈਮ ਮਿਨਿਸਟਰ ਮਾਨਯੋਗ ਮੋਦੀ ਸਾਹਿਬ, ਜਿਨ੍ਹਾਂ ਦੇ ਰਿਸਪੈਕਟ ਕਰਕੇ ਪੈਰ ਫੀਟ ਨਾਲ ਟੱਚਿੰਗ ਬਲੈਸਿੰਗ ਕਰਦੇ ਸੀਗੇ, ਕੁਛ ਬੰਦੇ ਦੇ ਅੰਦਰ ਗੁਣ ਸੀ ਨਾ ਜੀ।
ਹੂੰ ਹੂੰ
ਜਦੋਂ ਬਾਦਲ ਸਾਹਿਬ ਦੀ ਡੈਥ ਹੋਈ ਵੀ ਪ੍ਰੋਟੋਕਾਲ ਨਾਲ ਬੰਦਾ ਪਹਿਲੇ ਦਿਨ ਹੀ ਜਾ ਕੇ ਉੱਥੇ ਚੰਡੀਗੜ੍ਹ ਵੱਜੇ ਸੀ ਪ੍ਰਧਾਨ ਮੰਤਰੀ ਜੀ।
ਹੂੰ।
ਨਹੀਂ ਕੋਈ ਐਵੇਂ ਜਾ ਨਹੀਂ ਸਕਦਾ ਜੀ, ਪਹਿਲਾਂ ਬਣੇ ਹੁੰਦੇ ਪ੍ਰੋਗਰਾਮ ਮਹੀਨਾ ਮਹੀਨਾ।
ਜਾ ਨਹੀਂ ਹੂੰ
ਮਤਲਬ ਜੀ ਇਹ ਜੀ ਕੋਈ ਗੱਲ ਨਹੀਂ। ਜਦੋਂ ਸੁਖਬੀਰ ਜੀ, ਜਦੋਂ ਜਿੰਨਾ ਚਿਰ ਬਾਦਲ ਸਾਹਿਬ ਸੀਗੇ, ਬਹੁਤ ਯਾਦ ਆਉਂਦੀ ਉਹਨਾਂ ਦੀ। ਪਿਤਾ ਤੋਂ ਹੀ ਪੁੱਛਦੇ ਸੀ ਸਭ ਕੁਝ ਜੀ, ਉਹ ਤਾਂ ਲੋਕਾਂ ਦਾ ਉਹੀ ਕਹਿਣਾ। ਚਲੋ ਸੁਖਬੀਰ ਜੀ ਕਿਉਂਕਿ ਬੋਲ ਦਿੰਦੇ ਸੀ, ਕਿਉਂਕਿ ਬਾਦਲ ਸਾਹਿਬ ਐਂਡ 'ਤੇ ਆ ਕੇ ਥੋੜ੍ਹੇ ਬਿਮਾਰ ਹੋਣ ਲੱਗ ਗਏ ਸੀ, ਉਮਰ ਵੀ ਜੀ 92 93 ਸੀ, ਥੋੜ੍ਹੀ ਥੋੜ੍ਹਾ ਨਾ ਹੁੰਦੀ ਜੀ।
ਹੂੰ ਹੂੰ
ਸਿੱਖਣ ਨੂੰ ਤਾਂ ਸਾਰਾ ਜੀ ਆਪਦੇ ਪਿਤਾ ਤੋਂ ਹੀ ਆਇਆ, ਜਿਹੜੇ ਪੰਜ ਵਾਰੀ ਮੁੱਖ ਮੰਤਰੀ ਬਣ ਗਏ, ਉਹ ਵੀ ਇੱਕ ਰੀਜਨਲ ਪਾਰਟੀ ਤੋਂ।
ਹੂੰ
ਲੋਕ ਤਾਂ ਹੁਣ ਵੀ ਉਹਨਾਂ ਦੀ ਸਿਫਤ ਕਰਦੇ ਆ, ਆਮ ਆਦਮੀ ਵਾਲੇ ਕਹਿੰਦੇ ਆ, ਉਹਨਾਂ ਤੋਂ ਪੁੱਛ ਲੈਂਦਾ ਕੋਈ ਇੰਟਰਵਿਊ ਵਾਲਾ, ਤੁਹਾਨੂੰ ਸਭ ਤੋਂ ਬੈਸਟ ਪੋਲੀਟੀਸ਼ੀਅਨ ਕਿਹੜਾ ਲੱਗਦਾ? One and only Sardar Prakash Singh Badal, ਹੋਰ ਕੋਈ ਨਾਮ ਹੀ ਨਹੀਂ ਆਉਂਦਾ।
ਹੂੰ
ਭਲਾ ਕਿਸੇ ਤੋਂ ਪੁੱਛ ਲਓ ਜੀ, ਭਲਾ ਕੋਈ ਵਿਰੋਧੀ ਹੋਵੇ, ਬਾਦਲ ਸਾਹਿਬ ਜਿੰਨਾ ਕੰਮ ਨਹੀਂ ਕੋਈ ਕਰ ਸਕਦਾ, ਨਾ ਕੋਈ ਜੰਮਣਾ।
ਹੂੰ।
ਬਾਬਾ ਬੋਹੜ ਵੱਜਦੇ ਸੀ ਉਹ।
ਕੀ ਕੀ ਕੰਮ ਕੀਤੇ?
ਕੰਮ ਤਾਂ ਜੀ ਹੁਣ ਮੈਂ ਉਹੀ ਗੱਲ ਕਰ ਰਿਹਾ ਹੈਗਾ, ਉਹਨਾਂ ਨੇ ਸ਼ਗਨ ਸਕੀਮ ਉਹਨਾਂ ਨੇ ਸ਼ੁਰੂ ਕੀਤੀ, ਪੈਨਸ਼ਨ ਉਹਨਾਂ ਨੇ ਸ਼ੁਰੂ ਕੀਤੀ ਜੀ, ਟਰੈਕਟਰਾਂ ਦੇ ਉਹਨਾਂ ਨੇ ਮਾਫ ਕੀਤੇ, ਗੱਡਾ ਜੱਟ ਦਾ ਗੱਡਾ ਉਹਨਾਂ ਨੇ ਫ੍ਰੀ ਕੀਤਾ ਜੀ,
ਹੂੰ।
ਟਿਊਬਵੈੱਲ ਕਨੈਕਸ਼ਨ ਲੱਖਾਂ ਦੇ ਦਿੱਤੇ, ਮਤਲਬ ਕਿ ਜੀ ਪਾਈਪ ਲਾਈਨਾਂ ਉੱਥੇ ਪਾਈਆਂ ਜੀ ਜਿੱਥੇ ਸੇਮ ਹੁੰਦੀ ਸੀ, ਜਿੱਥੇ ਫਸਲ ਹੀ ਨਹੀਂ ਹੁੰਦੀ ਸੀ ਜੀ।
ਟਿਊਬਵੈੱਲ ਕਨੈਕਸ਼ਨ।
ਹੁਣ 80-80 ਹਜ਼ਾਰ ਕਿੱਲੇ ਦਾ ਹੋਣ ਲੱਗ ਗਈ ਜੀ ਠੇਕਾ।
ਹੂੰ ਹੂੰ
ਮਤਲਬ ਕੁਛ ਵੀ ਨਹੀਂ ਹੁੰਦਾ ਸੀ ਜੀ ਜਦੋਂ ਮਤਲਬ ਸੇਮ ਨਾਲ ਭਰੇ ਹੁੰਦੇ, ਲੰਬੀ ਦੇ ਸਾਰੇ ਪਿੰਡ ਚਲੇ ਜਾਓ, ਕੁਛ ਵੀ ਨਹੀਂ ਹੁੰਦਾ ਸੀ ਜੀ।
ਹੂੰ ਹੂੰ।
ਮਤਲਬ ਕਿ ਜੱਟ ਕੁਛ ਵੀ ਨਹੀਂ, ਆਪਦੇ ਘਰ ਜੋਗਾ ਕਮਾਉਂਦਾ ਸੀਗਾ ਬਸ।
ਫਿਰ ਇੰਨਾ ਕੁਛ ਦੇਤਾ ਤੇ ਲੋਕਾਂ ਨੇ ਫਿਰ ਲੋਕੀ ਭੁੱਲ ਗਏ, ਬਦਲਾਅ ਚਾਹੁੰਦੇ ਸੀ।
ਲੋਕ ਚੇਂਜ ਚਾਹੁੰਦੇ ਸੀ ਜੀ ਮੇਨ, ਬਸ ਬਦਲਾਅ ਦੇਖ ਲਿਆ ਇੱਕ ਵਾਰੀ, ਹੁਣ ਬਦਲਾਅ ਨਹੀਂ ਦੇਖਣਗੇ ਲੋਕ। ਹੁਣ ਦੇਖ ਲਿਆ ਜੀ ਬਦਲਾਅ, ਵਾਧੂ ਦੇਖ ਲਿਆ। 96 MLA ਦੇਤੇ, ਬਦਲਾਅ ਬਹੁਤ ਵੱਡੀ ਚੀਜ਼ ਦੇਤਾ।
ਕਦੇ 96 ਕਹਿ ਦਿੰਦੇ, ਕਦੇ 92 ਕਹਿ ਦਿੰਦੇ।
ਨਹੀਂ, ਹੁਣ ਬਾਈ ਇਲੈਕਸ਼ਨ ਜਿੱਤੇ ਆ ਨਾ ਜੀ, 96 ਹੋ ਗਏ ਮੇਰੇ ਹਿਸਾਬ ਨਾਲ।
ਹੂੰ ਹੂੰ ਹੂੰ
92 ਤਾਂ ਜੀ 22 ਤੇ ਜਿੱਤੇ ਸੀ ਤੇ 3 ਹੁਣ ਜਿੱਤੇ ਆ, 95 ਹੋ ਗਏ ਤੇ ਇੱਕ ਅੱਧਾ ਹੋਰ ਹੋਊਗਾ ਪਤਾ ਨਹੀਂ,
ਹੂੰ।
ਸੋ 92 ਹੀ ਕਹਿ ਲਓ।
92 ਕਹਿ ਲਓ। ਫਿਰ ਬਾਈ ਇਲੈਕਸ਼ਨਸ ਵੀ ਤਾਂ ਜਿੱਤ ਹੀ ਰਹੇ ਨੇ।
ਬਾਈ ਇਲੈਕਸ਼ਨ ਤਾਂ ਜੀ ਸਰਕਾਰ ਦਾ ਹੁੰਦਾ ਜੀ,
ਮੈਂ ਤਾਂ ਹੀ ਪੁੱਛਿਆ ਸੀ ਸਵਾਲ ਵੀ ਬਾਈ ਇਲੈਕਸ਼ਨ ਤੁਸੀਂ ਕਹਿ ਰਹੇ ਹੋ ਵੀ ਕੰਮ ਨਹੀਂ ਕਰਦੇ ਹੋਏ, ਤਾਂ ਬਾਈ ਇਲੈਕਸ਼ਨਸ ਤਾਂ ਜਿੱਤ ਹੀ ਜਾਂਦੇ।
ਸਰਕਾਰ ਦਾ ਹੁੰਦਾ ਜੀ। ਜਦੋਂ ਤੁਹਾਡੇ ਕੋਲ ਪਾਵਰ ਹੋਵੇ ਨਾ ਜੀ, ਅਗਰ ਤੁਸੀਂ ਹੋ, ਅਗਰ ਉਹ ਹੋਣ, ਅਗਰ ਉਹ ਫਲਾਨਾ ਹੋਵੇ, ਤਿੰਨ ਜਾਣੇ ਬੈਠੇ ਹੋਣ, ਅਗਰ ਕੋਈ MLA ਬੈਠਾ ਹੋਵੇ, ਅਸੀਂ ਤਾਂ ਜੀ ਤੁਹਾਡੇ ਹੀ ਆ, ਤੇ ਪਿੱਛੇ ਜਾ ਕੇ ਕੁਛ ਹੋਰ ਆ।
ਹੂੰ।
ਪਾਵਰ ਦੇ ਨਾਲ ਲੋਕ ਆ। ਤੁਸੀਂ 2027 ਤੋਂ ਪਹਿਲਾਂ 3 ਮਹੀਨੇ ਪਹਿਲਾਂ ਜਦੋਂ ਚੋਣ ਜਾਬਤਾ ਲੱਗ ਜਾਊ, ਉਦੋਂ ਦੇਖ ਲਿਓ ਸਰਕਾਰ ਨਾਲ ਕੌਣ ਹੋ, ਪਤਾ ਚੱਲ ਜਾਊ ਆਪਣੇ ਆਪ।
ਜਿਹੜੇ ਨਾਲ ਖੜੇ ਉਹ ਹੀ ਨਹੀਂ ਨਾਲ ਖੜਨਗੇ,
ਮੈਨੂੰ ਤਾਂ ਨਹੀਂ ਲੱਗਦਾ ਜੀ ਜੋ ਹਾਲਾਤ ਬਣੀ ਜਾਂਦੇ ਆ,
ਅੰਦਰਲੇ ਖਾਤੇ ਪਰੇਸ਼ਾਨ ਨੇ।
ਜਿੰਨਾ ਕੁ ਸਾਨੂੰ ਸੁਣਨ ਤੇ ਆ ਰਹੇ ਜੀ, ਲੋਕ ਬਹੁਤ ਰਿਗਰੈਟ ਕਰ ਰਹੇ ਆ ਵੋਟ ਪਾਉਣ ਵਾਸਤੇ। 65 ਲੱਖ ਵੋਟ ਪਾਈ ਜੀ, 65 ਲੱਖ ਵੋਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਮਤਲਬ ਸਿੱਟੀਆਂ ਹੀ ਆ ਲੋਕਾਂ ਨੇ।
ਹੂੰ ਹੂੰ
ਹੁਣ ਰਿਗਰੈਟ ਕਰ ਰਹੇ ਸਾਰੇ ਕਿ ਜੀ ਗਲਤੀ ਕਰ ਲਈ ਅਸੀਂ ਤਾਂ ਵੋਟ ਪਾ ਕੇ, ਕੰਮ ਹੀ ਨਹੀਂ ਹੁੰਦੇ।
ਹੂੰ।